ਜੋ ਵੀ ਉੱਥੇ ਲਾਠੀ ਚਾਰਜ ਕਰਕੇ ਹਰਿਆਣਾ ਦੇ ਗੁੰਡਿਆਂ ਨੇ ਸਾਡੇ ਕਿਸਾਨ ਭਰਾਵਾਂ ਦੀਆਂ ਟਰੈਕਟਰ ਟਰਾਲੀਆਂ ਤੋੜੀਆਂ, ਗੱਡੀਆਂ ਤੋੜੀਆਂ, ਕਿ ਜੋ ਵੀ ਉਹਨਾਂ ਦਾ ਕੰਮ ਹੋਊਗਾ ਉਹ ਆਪਾਂ ਕਰਾਵਾਂਗੇ। ਟਰੈਕਟਰ ਟਰਾਲੀਆਂ ਦੇ, ਗੱਡੀਆਂ ਦੇ, ਯੂਟਿਲਿਟੀਆਂ ਦੇ ਟਾਇਰ ਸਾਰੇ ਠੀਕ ਕਰ ਦਿੱਤੇ ਗਏ ਨੇ। ਅੱਜ ਅਸੀਂ ਉੱਥੇ ਮਕੈਨਿਕ ਲੈ ਕੇ ਚੱਲੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਟਰੈਕਟਰਾਂ ਨੂੰ ਠੀਕ ਕਰਕੇ, ਚੰਗੀ ਤਰ੍ਹਾਂ ਸਟਾਰਟ ਕਰਕੇ ਹਰਿਆਣੇ ਦੀ ਹਿੱਕ ਤੇ ਚਾੜ੍ਹ ਕੇ ਆਵਾਂਗੇ।
ਜ- ਇਹਦੇ ਜਜ਼ਬੇ ਨੂੰ ਸਲਾਮ ਹੈ। ਉੱਥੇ ਜਦੋਂ ਅਸੀਂ ਜਾ ਕੇ ਦੇਖਿਆ ਤਾਂ ਸ਼ਰਾਰਤੀ ਅਨਸਰਾਂ ਨੇ ਇੰਨਾ ਮਤਲਬ ਜ਼ਿਆਦਾ ਮਤਲਬ ਉਹਨੂੰ ਪਰਸਨਲੀ ਲਿਆ, ਟਰੈਕਟਰ ਦੇ ਇਲੈਕਟ੍ਰੋਨਿਕ ਕਟਰ ਲੈ ਕੇ ਸਟੀਅਰਿੰਗ ਕੱਟੇ ਗਏ। ਮਤਲਬ ਮੈਂ ਨਹੀਂ ਸੋਚਦਾ ਵੀ ਇਹ ਇਦਾਂ ਦੀਆਂ ਫੌਜਾਂ ਕਰ ਸਕਦੇ। ਬੈਰੀਕੇਡ ਲਾਏ ਹੋਏ ਸੀ, ਕਿਸਾਨ ਪੀਸਫੁਲੀ ਬੈਠੇ ਸੀਗੇ। ਏਦਾਂ ਇੱਧਰ ਬਾਰਡਰ ਟੱਪ ਕੇ ਆ ਕੇ ਹਮਲਾ ਕਰਨਾ ਬਹੁਤ ਨਿੰਦਣਯੋਗ ਘਟਨਾ ਹੈ।
ਤੇਰਾਂ ਤਰੀਕ ਨੂੰ ਜਦੋਂ ਸਾਡੇ Punjab ਦੇ ਕਿਸਾਨਾਂ ਨੇ ਦਿੱਲੀ ਵੱਲ ਕੂਚ ਕੀਤਾ ਤੇ ਉਸ ਦਰਮਿਆਨ ਅਸੀਂ ਦੋ ਤਿੰਨ ਵਾਰ ਖਨੌਰੀ ਬਾਰਡਰ ਦੇ ਉੱਤੇ ਗਏ, ਤਾਂ ਅਸੀਂ ਉਸ ਟਾਈਮ ਜੂਸ ਦੀਆਂ ਬੋਤਲਾਂ, ਕੋਲਡ ਡਰਿੰਕ ਦੀਆਂ ਬੋਤਲਾਂ ਲੈ ਕੇ ਗਏ। ਮੇਰੇ ਨਾਲ ਅਜੈਬ ਸਿੰਘ ਮੱਲੀ ਜੀ, ਸੋਨੀ ਠੇਕੇਦਾਰ ਜੀ, ਸਿਕੰਦਰ ਧਾਲੀਵਾਲ ਜੀ, ਡਾਕਟਰ ਅਸ਼ੋਕ ਜੀ, ਬਿੱਟੂ ਜੌਨਪੁਰਾ ਜੀ ਅਤੇ ਸਾਡੇ ਕੁਝ ਹੋਰ ਸੱਜਣ ਕੁਲਦੀਪ ਥਿੰਦ ਜੀ ਉਹ ਸਾਡੇ ਨਾਲ ਗਏ ਸੀ, ਨਿਖਿਲ ਥਿੰਦ ਗਿਆ ਸੀ, ਭੁਪਿੰਦਰ ਸਿੰਘ ਭੂਪੀ ਗਿਆ ਸੀ। ਉਦੋਂ ਅਸੀਂ ਜਦੋਂ ਕੋਲਡ ਡਰਿੰਕ ਦੀਆਂ ਬੋਤਲਾਂ ਵੰਡ ਰਹੇ ਸੀ ਤਾਂ ਇੱਕੀ ਤਰੀਕ ਨੂੰ ਸਾਡੇ ਸਾਹਮਣੇ ਸਾਡਾ ਇੱਕ ਭਰਾ ਸ਼ਹੀਦ ਹੋਇਆ। ਜਦੋਂ ਉਹਦੇ ਗੋਲੀ ਵੱਜੀ ਤਾਂ ਸਾਡੇ ਲੂੰ ਕੰਡੇ ਖੜੇ ਹੋ ਗਏ, ਸਾਡੀਆਂ ਅੱਖਾਂ 'ਚੋਂ ਅੱਥਰੂ ਆਏ। ਜਦੋਂ ਅਸੀਂ ਉੱਥੋਂ ਵਾਪਿਸ ਆ ਰਹੇ ਸੀ ਤਾਂ ਆਂਦੇ ਹੋਏ ਸਾਡੇ ਸਾਰੇ ਭਰਾਵਾਂ ਨੇ ਇਹ ਨਿਰਣੈ ਕੀਤਾ ਕਿ ਜੋ ਵੀ ਉੱਥੇ ਲਾਠੀ ਚਾਰਜ ਕਰਕੇ ਹਰਿਆਣਾ ਦੇ ਗੁੰਡਿਆਂ ਨੇ ਸਾਡੇ ਕਿਸਾਨ ਭਰਾਵਾਂ ਦੀਆਂ ਟਰੈਕਟਰ ਟਰਾਲੀਆਂ ਤੋੜੀਆਂ, ਗੱਡੀਆਂ ਤੋੜੀਆਂ, ਕਿ ਜੋ ਵੀ ਉਹਨਾਂ ਦਾ ਕੰਮ ਹੋਊਗਾ ਉਹ ਆਪਾਂ ਕਰਾਵਾਂਗੇ। ਤੇ ਸਾਡੀ ਸਾਰੀ ਟੀਮ ਪਿਛਲੇ ਪੰਜ ਦਿਨਾਂ ਤੋਂ ਖਨੌਰੀ ਬਾਰਡਰ ਦੇ ਉੱਤੇ ਲੱਗੀ ਹੋਈ ਹੈ। ਟਰੈਕਟਰ ਟਰਾਲੀਆਂ ਦੇ, ਗੱਡੀਆਂ ਦੇ, ਯੂਟਿਲਿਟੀਆਂ ਦੇ ਟਾਇਰ ਸਾਰੇ ਠੀਕ ਕਰ ਦਿੱਤੇ ਗਏ ਨੇ। ਅੱਜ ਅਸੀਂ ਉੱਥੇ ਮਕੈਨਿਕ ਲੈ ਕੇ ਚੱਲੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਟਰੈਕਟਰਾਂ ਨੂੰ ਠੀਕ ਕਰਕੇ, ਚੰਗੀ ਤਰ੍ਹਾਂ ਸਟਾਰਟ ਕਰਕੇ ਹਰਿਆਣੇ ਦੀ ਹਿੱਕ ਤੇ ਚਾੜ੍ਹ ਕੇ ਆਵਾਂਗੇ।
ਬਹੁਤ ਵੱਡੀ ਮਿਸਾਲ ਪੇਸ਼ ਕੀਤੀ ਸਾਡੇ ਭਰਾ ਨੇ, ਜ- ਇਹਦੇ ਜਜ਼ਬੇ ਨੂੰ ਸਲਾਮ ਹੈ। ਉੱਥੇ ਜਦੋਂ ਅਸੀਂ ਜਾ ਕੇ ਦੇਖਿਆ ਤਾਂ ਸ਼ਰਾਰਤੀ ਅਨਸਰਾਂ ਨੇ ਇੰਨਾ ਮਤਲਬ ਜ਼ਿਆਦਾ ਮਤਲਬ ਉਹਨੂੰ ਪਰਸਨਲੀ ਲਿਆ, ਟਰੈਕਟਰ ਦੇ ਇਲੈਕਟ੍ਰੋਨਿਕ ਕਟਰ ਲੈ ਕੇ ਸਟੀਅਰਿੰਗ ਕੱਟੇ ਗਏ। ਮਤਲਬ ਮੈਂ ਨਹੀਂ ਸੋਚਦਾ ਵੀ ਇਹ ਇਦਾਂ ਦੀਆਂ ਫੌਜਾਂ ਕਰ ਸਕਦੇ। ਬੈਰੀਕੇਡ ਲਾਏ ਹੋਏ ਸੀ, ਕਿਸਾਨ ਪੀਸਫੁਲੀ ਬੈਠੇ ਸੀਗੇ। ਏਦਾਂ ਇੱਧਰ ਬਾਰਡਰ ਟੱਪ ਕੇ ਆ ਕੇ ਹਮਲਾ ਕਰਨਾ ਬਹੁਤ ਨਿੰਦਣਯੋਗ ਘਟਨਾ ਹੈ। ਬਾਕੀ ਸਾਡਾ ਭਰਾ ਅੰਕਿਤ ਗਰਗ, ਇਹਦੀ ਸਾਰੀ ਟੀਮ ਮੈਂ ਵਧਾਈ ਦਿੰਦਾ, ਇਹਨਾਂ ਨੇ ਬੜਾ ਵਧੀਆ ਕੰਮ ਕੀਤਾ, ਨਵੀਂ ਮਿਸਾਲ ਪੇਸ਼ ਕੀਤੀ ਹੈ।